ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ 18 ਤੇ 19 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਇਲਾਕੇ 'ਚ ਨੂੰ ਤੇਜ਼ ਮੀਂਹ, ਕਿਹਨਾਂ ਇਲਾਕੇ 'ਚ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ। ਚਲੋ ਅੱਗੇ ਆਉਂਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 18 ਫਰਵਰੀ ਪੰਜਾਬ ਦੇ 9:30 ਵਜੇ ਸਵੇਰ ਦੀਆਂ ਲਾਈਵ ਸੈਟਅਪ ਤਸਵੀਰਾਂ 'ਚ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਮਾਝੇ ਦੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ ਦੇ ਕਈ ਇਲਾਕਿਆਂ 'ਚ ਨੂੰ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਥੋੜ੍ਹੇ ਬਹੁਤੇ ਇਲਾਕੇ 'ਚ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਪਰ ਅੱਜ ਆਪਾਂ ਨੂੰ ਮੀਂਹ ਦੇਖਣ ਨੂੰ ਨਹੀਂ ਮਿਲੂਗੀਆਂ। ਮੀਂਹ ਦੀਆਂ ਕਾਰਵਾਈਆਂ ਅੱਜ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲਣਗੀਆਂ, ਪਰ ਐਸੀ ਗੱਲ ਨਹੀਂ। ਦੇਖਦੇ ਹੋ ਸਿਸਟਮ ਆਪਣਾ ਤਕਰੀਬਨ ਆ ਚੁੱਕਾ ਪਾਕਿਸਤਾਨ ਦੇ ਇਲਾਕਿਆਂ ਵਿੱਚ। ਆਪਣਾ ਸਿਸਟਮ ਤਕਰੀਬਨ ਆਪਣੇ ਦੁਪਹਿਰ ਤੋਂ ਬਾਅਦ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਆਪਾਂ ਨੂੰ ਸੰਘਣੀ ਬੱਦਲਵਾਈ ਦਾ ਆਉਣ ਜਾਣਾ ਸ਼ੁਰੂ ਹੋ ਜਾਊਗਾ। ਕਾਫੀ ਪੰਜਾਬ ਦੇ ਇਲਾਕੇ 'ਚ ਸੰਘਣੀ ਬੱਦਲਵਾਈ ਐਂਟਰ ਹੋਣਾ ਸ਼ੁਰੂ ਹੋ ਜਾਊਗੀ। ਉਹ ਵੀ ਆਪਣੇ ਜਿਹੜੇ ਆਪਾਂ ਸਰਹੱਦੀ ਭਾਗ ਹੋ ਗਏ ਪੰਜਾਬ ਦੇ, ਇਹਨਾਂ ਇਲਾਕਿਆਂ ਵੱਲੋਂ ਆਪਾਂ ਨੂੰ ਬੱਦਲਵਾਈ ਦੇ ਐਂਟਰ ਹੁੰਦੀ ਦੇਖਣ ਨੂੰ ਮਿਲੂਗੀ ਭਾਰੀ। ਪਰ ਉਸ ਨਾਲ ਵੀ ਅੱਜ ਦੇ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਅੱਜ ਹਲਕੀ ਫੁਲਕੀ ਬੂੰਦਾਬਾਂਦੀ ਸਕਦੀ ਹੈ। ਵੱਧ ਤੋਂ ਵੱਧ ਇੱਕ ਦੁੱਕ ਇਲਾਕੇ ਵਿੱਚ ਆਪਾਂ ਨੂੰ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਜ਼ਿਆਦਾ ਮੀਂਹ ਦੇ ਆਸਾਰ ਅੱਜ ਨਹੀਂ ਹਨ 18 ਫਰਵਰੀ ਨੂੰ। ਬਾਕੀ ਆਪਾਂ ਗੱਲ ਕਰੀਏ ਕੱਲ੍ਹ ਦੀ, ਕੱਲ੍ਹ ਆਪਾਂ ਨੂੰ 19 ਫਰਵਰੀ ਪੰਜਾਬ ਦੇ ਕਾਫੀ ਸਾਰੇ ਇਲਾਕੇ 'ਚ ਮੀਂਹ ਦੇਖਣ ਨੂੰ ਮਿਲੂਗਾ। ਉਹ ਵੀ ਆਪਣੇ ਖਾਸ ਕਰ ਮਾਝੇ ਦੇ ਦੁਆਬੇ ਦੇ ਇਲਾਕੇ ਹੋ ਗਏ ਤੇ ਪੂਰਬੀ ਮਾਲਵੇ ਦੇ ਇਲਾਕੇ ਹੋ ਗਏ, ਇਹਨਾਂ ਭਾਗਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ। ਕਾਫੀ ਇਲਾਕੇ 'ਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ ਤੇ ਗਰਜ ਚਮਕ ਦੇ ਵੀ ਕਾਫੀ ਆਸਾਰ ਬਣੇ ਹੋਏ ਹਨ 19 ਫਰਵਰੀ ਨੂੰ, ਤੇ ਕਾਫੀ ਇਲਾਕੇ 'ਚ ਆਪਾਂ ਨੂੰ ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲੂਗੀ। ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਬਾਕੀ ਆਪਾਂ ਨੂੰ ਜਿਹੜਾ ਆਪਾਂ ਖਾਸ ਇਲਾਕੇ ਦੱਸੇ, ਇਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਜਦੋਂ ਰਾਤ ਨੂੰ ਵੀ ਦੱਸ ਦੇਵਾਂਗੇ, ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਈ, ਮੀਂਹ ਦੇ ਸਾਰੇ ਰਾਤ ਨੂੰ ਹੋਏ ਜਾਂ ਮੀਂਹ ਦੇ ਸਾਰੇ ਰਾਤ ਨੂੰ ਵਧੇ ਜਾਂ ਘਟੇ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ ਰਾਤ ਦੀ ਵੀ। ਬਾਕੀ ਆਪਾਂ ਹੁਣ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ 18 ਫਰਵਰੀ ਹੋ ਗਏ। 18 ਫਰਵਰੀ ਨੂੰ ਆਪਾਂ ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਆਪਾਂ ਨੂੰ ਬੂੰਦਾਬਾਂਦੀ ਦੇਖਣ ਨੂੰ ਮਿਲੂਗੀ। ਜ਼ਿਆਦਾ ਮੀਂਹ ਦੇ ਅਸਰ ਨਹੀਂ ਹਨ, ਇੱਕ ਦੋ ਇਲਾਕੇ ਛਰਾਟਾ ਦੇਖਣ ਨੂੰ ਮਿਲ ਸਕਦੇ ਮੀਂਹ ਦੇ। ਬਾਕੀ ਆਪਾਂ ਗੱਲ ਕਰੀਏ 19 ਫਰਵਰੀ ਪੰਜਾਬ ਦੇ ਮੌਸਮ ਦੀ, 19 ਫਰਵਰੀ ਨੂੰ ਆਪਣੇ ਕਾਫੀ ਸਾਰੇ ਇਲਾਕੇ 'ਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਭਾਰੀ ਮੀਂਹ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਦੇ ਅਸਾਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।